ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਣਾਉਣਾ ਦੱਸਦੇ ਹਾਂ ਬ੍ਰੈਡ ਪੀਜ਼ਾ। ਜਿਹੜਾ ਇਹ ਖੀਰਾ ਲਿਆ, ਮੋਜ਼ਰੇਲਾ ਚੀਜ਼, ਸੌਸ, ਔਰਗੈਨਿਕ ਤੇ ਚਿੱਲੀ ਫਲੈਕਸ। ਇਹ ਆਪਾਂ ਸਮਾਨ ਲੈਣਾ ਹੈ। ਸਬਜ਼ੀਆਂ ਆਪਣੇ ਘਰੇ ਜੋ ਵੀ ਹੈਗੀਆਂ ਉਹੀ ਲੈ ਸਕਦੇ ਹਾਂ ਆਪਾਂ। ਟਮਾਟਰ ਤੇ ਪਿਆਜ਼ ਨਾਲ ਵੀ ਬਣਾ ਸਕਦੇ ਹਾਂ। ਹੁਣ ਆਪਾਂ ਪਹਿਲਾਂ ਬ੍ਰੈਡ ਲਿਆ, ਬ੍ਰੈਡ ਦੇ ਉੱਤੇ ਆਪਾਂ ਸੌਸ ਲਾ, ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਸ਼ਿਮਲਾ ਮਿਰਚ ਪਾਵਾਂਗੇ, ਫਿਰ ਆਪਾਂ ਟਮਾਟਰ ਪਾਵਾਂਗੇ, ਫਿਰ ਆਪਾਂ ਪਿਆਜ਼ ਪਾਵਾਂਗੇ, ਖੀਰੇ ਪਾਵਾਂਗੇ, ਫਿਰ ਆਪਾਂ ਮੋਜ਼ਰੇਲਾ ਚੀਜ਼ ਪਾਵਾਂਗੇ। ਚੀਜ਼ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਵੀ ਤੁਹਾਡੇ ਕੋਲੇ ਹੈਗਾ। ਉਸ ਤੋਂ ਬਾਅਦ ਆਪਾਂ ਆਰਗੈਨਿਕ ਪਾਵਾਂਗੇ, ਔਰਗੈਨੋ। ਫਿਰ ਆਪਾਂ ਚਿੱਲੀ ਫਲੈਕਸ ਪਾਵਾਂਗੇ। ਫਿਰ ਆਪਾਂ ਦੂਜਾ ਬ੍ਰੈਡ ਵੀ ਇਸੇ ਤਰ੍ਹਾਂ ਤਿਆਰ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਦੂਜਾ ਬ੍ਰੈਡ ਤਿਆਰ ਕਰ ਲਾਂਗੇ, ਸੌਸ ਲਾ ਲਾਂਗੇ, ਸਬਜ਼ੀਆਂ ਲਾ ਲਾਂਗੇ, ਸ਼ਿਮਲਾ ਮਿਰਚ ਰੱਖੀ, ਟਮਾਟਰ ਲਾ ਲਿਆ, ਪਿਆਜ਼, ਖੀਰਾ। ਇੱਕ ਤਾਂ ਆਪਾਂ ਜਦੋਂ ਘਰੇ ਬਣਾਉਂਦੇ ਆ ਸਾਫ਼ ਸੁਥਰਾ ਹੁੰਦਾ ਹੈਗਾ, ਬੱਚਿਆਂ ਨੂੰ ਵਧੀਆ ਪਸੰਦ ਆਉਂਦਾ। ਆਪਾਂ ਜੋ ਵੀ ਬੱਚੇ ਸਬਜ਼ੀਆਂ ਨਹੀਂ ਖਾਂਦੇ ਉਹਨਾਂ ਨੂੰ ਕੋਈ ਵੀ ਸਬਜ਼ੀ ਪਾ ਕੇ ਆਪਾਂ ਬਣਾ ਕੇ ਦੇ ਸਕਦੇ ਹਾਂ ਬੱਚਿਆਂ ਨੂੰ। ਬੱਚੇ ਸਬਜ਼ੀ ਖਾ ਲੈਂਦੇ ਇਸ ਹਿਸਾਬ ਨਾਲ। ਔਰਗੈਨੋ, ਚਿੱਲੀ ਫਲੈਕਸ। ਹੁਣ ਇਹ ਆਪਾਂ ਏਅਰ ਫਰਾਇਰ ਦੇ ਵਿੱਚ ਇਹਨਾਂ ਨੂੰ ਰੱਖ ਕੇ ਬਣਾਵਾਂਗੇ। ਤੁਹਾਨੂੰ ਦਿਖਾਉਣੀ ਹੈ ਮੈਂ ਏਅਰ ਫਰਾਇਰ ਦੇ ਵਿੱਚ ਲਾ ਕੇ। ਏਅਰ ਫਰਾਇਰ ਲੈ ਲਿਆ, ਇਹਨੂੰ ਆਪਾਂ ਗਰੀਸ ਕਰ ਲਿਆ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬ੍ਰੈਡ ਰੱਖਾਂਗੇ। ਇਹਦੇ ਵਿੱਚ ਆਪਾਂ ਰੱਖ ਕੇ ਬ੍ਰੈਡਾਂ ਨੂੰ ਇਸ ਤਰ੍ਹਾਂ ਬ੍ਰੈਡ ਰੱਖ ਲਿਆ। ਇਹ ਤੋਂ ਬਾਅਦ ਆਪਾਂ ਟਾਈਮ ਸੈੱਟ ਕਰ ਲਾਂਗੇ ਤੇ ਇਹਨੂੰ ਚਲਾ ਦਾਂਗੇ, ਤੇ ਜਦੋਂ ਬਣ ਕੇ ਆਏ ਤਾਂ ਫਿਰ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਬਣਦੇ। ਲਓ ਜੀ, ਆਪਣਾ ਪੀਜ਼ਾ ਬ੍ਰੈਡ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾਓ ਤੇ ਆਪਣੇ ਬੱਚਿਆਂ ਨੂੰ ਇਸ ਦਾ ਟੇਸਟ ਕਰਾਓ। ਮੇਰੀਆਂ ਵੀਡੀਓ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਮੇਰੀ ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ।